ਮੈਂ ਗੱਲ ਕਰਾਂਗੀ ਆਂਗਣਵਾੜੀ ਸੈਂਟਰਾਂ ਦੀ, ਕਿਉਂਕਿ ਬੱਚੇ ਜਿਹੜੇ ਆ ਉਹ ਸਿਰਫ ਪਲੇਵੇ ਸਕੂਲਾਂ 'ਚ ਨਹੀਂ ਜਾਂਦੇ, ਸਾਡੇ ਬੱਚੇ ਆਂਗਣਵਾੜੀ ਸੈਂਟਰਾਂ 'ਚ ਵੀ ਜਾਂਦੇ ਨੇ, ਸਾਡੇ ਬੱਚੇ ਕਈ ਸਕੂਲਾਂ ਦੇ ਨਾਲ ਵੀ ਜੁੜੇ ਹੋਏ ਨੇ। ਸੋ ਹਰ ਅਦਾਰੇ ਦੇ ਵਿੱਚ ਜਿੱਥੇ ਸਾਡੇ ਛੋਟੇ ਬੱਚੇ ਜਾ ਰਹੇ ਨੇ, ਪੰਜ ਸਾਲ ਦੀ ਉਮਰ ਦੇ, ਪੰਜ ਸਾਲ ਤੋਂ ਛੋਟੀ ਉਮਰ ਦੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਅੱਜ ਤੋਂ ਬਾਅਦ ਜਾਂ ਆਉਣ ਵਾਲੇ ਐਕੈਡੈਮਿਕ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਗਰੋਥ, ਕਿਸ ਤਰ੍ਹਾਂ ਉਹਨਾਂ ਦਾ ਦਿਮਾਗੀ ਵਿਕਾਸ ਕਰਨਾ ਹੈ, ਉਹਦੇ ਤੇ ਪੂਰੀ ਤਰ੍ਹਾਂ ਕਨਸੈਂਟਰੇਟ ਕਰਨ ਜਾ ਰਹੇ ਹਾਂ, ਕਿਉਂਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਵੀ ਅਸੀਂ ਇੱਕ ਪ੍ਰੋਪਰ ਕਰਿਕੂਲਮ, ਪ੍ਰੋਪਰ ਸਿਲੇਬਸ ਜਿਹੜਾ ਉਹ ਲਾਗੂ ਕਰਨ ਜਾ ਰਹੇ ਹਾਂ, ਜਿਸ ਦੇ ਲਈ ਅਸੀਂ ਆਪਣੀਆਂ ਆਂਗਣਵਾੜੀ ਵਰਕਰਸ ਨੂੰ, ਆਪਣੀਆਂ ਸੁਪਰਵਾਈਜ਼ਰਸ ਨੂੰ ਲਗਾਤਾਰ ਟ੍ਰੇਨਿੰਗ ਦੇ ਰਹੇ ਹਾਂ ਔਰ ਤਕਰੀਬਨ ਫਰਵਰੀ ਦੇ ਅੱਧ ਤੱਕ ਇਹ ਟ੍ਰੇਨਿੰਗਸ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਔਰ ਇਹਦੇ ਵਿੱਚ ਸਾਡਾ ਮੁੱਖ ਮਕਸਦ ਇਹੀ ਰਹੇਗਾ ਕਿ ਜੋ ਟ੍ਰੇਨਿੰਗ, ਜਿਸ ਤਰ੍ਹਾਂ ਦੀ ਪੜ੍ਹਾਈ ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਕਰਾਉਣੀ ਹੈ, ਉਹ ਸਾਰੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਕਿ ਖੇਡਾਂ ਦੇ ਨਾਲ ਨਾਲ, ਅਸੀਂ ਕੋਈ ਬੱਚਿਆਂ ਨੂੰ ਬਸਤੇ ਨਹੀਂ ਚੁਕਾਉਣੇ, ਅਸੀਂ ਕੋਈ ਬੱਚਿਆਂ ਦੇ ਹੱਥਾਂ 'ਚ ਕਿਤਾਬਾਂ ਨਹੀਂ ਫੜਾਉਣੀਆਂ। ਆਂਗਣਵਾੜੀ ਵਰਕਰਸ ਉਹਨਾਂ ਨੂੰ ਖੇਡਾਂ ਦੇ ਨਾਲ ਨਾਲ ਪੜ੍ਹਾਈ ਕਰਾਉਣਗੀਆਂ ਔਰ ਇਹ ਕਿਸ ਤਰ੍ਹਾਂ ਕਰਾਉਣਗੀਆਂ, ਇਹ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਔਰ ਇਸੇ ਤਰ੍ਹਾਂ ਹੀ ਅਸੀਂ ਮਿਸ਼ਨ ਆਰੰਭ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਪੇਰੈਂਟਸ ਨੂੰ ਇਨਵੋਲਵ ਕੀਤਾ। ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੇਰੈਂਟਸ ਅਸੀਂ ਗਰੁੱਪਸ ਦੇ ਵਿੱਚ ਇਨਵੋਲਵ ਕੀਤੇ, ਜਿਨ੍ਹਾਂ ਦੇ ਬੱਚੇ ਕਿ ਆਂਗਣਵਾੜੀ ਸੈਂਟਰਾਂ 'ਚ ਜਾਂਦੇ ਸੀ। ਉਹਨਾਂ ਪੇਰੈਂਟਸ ਨੂੰ ਰੋਜ਼ਾਨਾ ਗਤੀਵਿਧੀਆਂ ਜਿਹੜੀਆਂ ਉਹ ਫੋਨਸ ਦੇ ਰਾਹੀਂ ਭੇਜੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਪ੍ਰੋਪਰ ਅਸੀਂ ਦੱਸਦੇ ਹਾਂ ਕਿ ਉਹਨਾਂ ਨੇ ਅੱਜ ਬੱਚੇ ਨੂੰ ਕੀ ਐਕਟੀਵਿਟੀ ਕਰਾਉਣੀ ਹੈ, ਅੱਜ ਕੀ ਸਿਖਾਉਣਾ ਹੈ। ਸੋ ਇਹ ਬੱਚਿਆਂ ਦਾ ਬੌਧਿਕ ਵਿਕਾਸ ਦੇ ਵਿੱਚ ਇੱਕ ਮੁੱਢਲੇ ਕਦਮ ਹੈ ਜਿਹੜੇ ਇਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਨੇ।